ਬੜੇ ਸਾਰੇ ਲੋਕ ਪੁੱਛਦੇ ਆ ਵੀ ਜੇ ਰੱਖੜੀ ਦਾ ਸਿੱਖ ਧਰਮ ਦੇ ਨਾਲ ਕੋਈ ਸਬੰਧ ਨਹੀਂ ਆ, ਫਿਰ ਬਾਬੇ ਬਕਾਲੇ ਦੀ ਧਰਤੀ ਉੱਤੇ ਰੱਖੜ ਪੁੰਨਿਆ ਦਾ ਮੇਲਾ ਜਿਹੜਾ ਕਿਉਂ ਮਨਾਇਆ ਜਾਂਦਾ ਆ? ਪਰ ਅਸਲ ਵਿੱਚ ਇਹਦਾ ਇਤਿਹਾਸ ਕੁਝ ਹੋਰ ਆ। ਜਦੋਂ ਗੁਰੂ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਕਿਹਾ ਸੀ ਨਾ ਕਿ ਜਿਹੜੇ ਨੌਵੇਂ ਗੁਰੂ ਨੇ ਉਹ ਬਾਬੇ ਬਕਾਲੇ ਦੀ ਧਰਤੀ ਤੇ ਨੇ, ਤੇ ਬਾਬੇ ਬਕਾਲੇ ਦੀ ਧਰਤੀ ਤੇ ਕਈ ਪਖੰਡੀ ਸਾਧੂਆਂ ਨੇ ਨਾ ਤੇ 22 ਮੰਜੀਆਂ ਲਾ ਲਈਆਂ ਸੀ, ਭਾਵ ਕਿ ਆਪ ਗੁਰੂ ਬਣ ਕੇ ਬਹਿ ਗਏ ਸੀ। ਤੇ ਜਦੋਂ ਬਾਬਾ ਮੱਖਣ ਸ਼ਾਹ ਲੁਬਾਣਾ ਆਇਆ ਸੀ ਨਾ, ਤੇ ਇਹ ਸਾਰੇ 22 ਜਿਹੜੇ ਸਾਧ ਪਖੰਡੀ ਸੀ, ਆਪਣੇ ਆਪ ਨੂੰ ਗੁਰੂ ਕਹਿੰਦੇ ਸੀ। ਤੇ ਫਿਰ ਭਾਈ ਮੱਖਣ ਸ਼ਾਹ ਲੁਬਾਣੇ ਨੇ ਪਰਖ ਕੀਤੀ, ਦੋ ਦੋ ਮੋਹਰਾਂ ਅੱਗੇ ਰੱਖੀਆਂ ਤੇ ਕਿਹਾ ਵੀ ਜਿਹੜਾ ਸੱਚਾ ਗੁਰੂ ਹੋਊਗਾ ਆਪੇ ਜਾਣ ਲਵੇਗਾ ਕਿ ਮੈਂ ਤੇ 500 ਮੋਹਰਾਂ ਕਿਹਾ ਸੀ। ਤੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਕੋਲ ਗਏ, ਮਹਾਰਾਜ ਦਰਸ਼ਨ ਕੀਤੇ, ਮਹਾਰਾਜ ਕਹਿੰਦੇ, ਮੱਖਣ ਸ਼ਾਹ, ਜਦੋਂ ਤੂੰ ਕਹਿੰਦਾ ਸੀ ਵੀ ਮੇਰਾ ਜਹਾਜ਼ ਪਾਰ ਲੱਗ ਜੇ, ਉਦੋਂ ਤੇ 500 ਮੋਹਰਾਂ ਕਹੀਆਂ ਸੀ ਤੇ ਹੁਣ ਦੋ ਹੀ ਲੈ ਕੇ ਆਇਆ। ਤੇ ਉਸ ਵੇਲੇ ਮੱਖਣ ਸ਼ਾਹ ਲੁਬਾਣੇ ਨੇ ਕੋਠੇ ਉੱਤੇ ਚੜ੍ਹ ਕੇ ਨਾ ਰੌਲਾ ਪਾ ਦਿੱਤਾ, ਸਾਚਾ ਗੁਰ ਲਾਧੋ ਰੇ, ਗੁਰ ਲਾਧੋ ਰੇ। ਉਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਪ੍ਰਗਟ ਹੋਏ ਸੀ। ਤੇ ਉਸ ਦਿਨ ਦੀ ਯਾਦ ਦੇ ਵਿੱਚ, ਕਿਉਂਕਿ ਗੁਰੂ ਸਾਹਿਬ ਜਿਹੜੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਸੀ, ਇਸ ਕਰਕੇ ਇਹ ਦਿਨ ਜਿਹੜਾ ਮਨਾਇਆ ਜਾਂਦਾ ਹੈ। ਉਸ ਦਿਨ ਪੁੰਨਿਆ ਸੀ, ਇਸ ਕਰਕੇ ਸਿੱਖ ਦਿਨ ਮਨਾਉਂਦੇ ਨੇ। ਤੇ ਸੁਭਾਵਿਕ ਗੱਲ ਹੈ ਵੀ ਇਸ ਦਿਨ ਹੀ ਰੱਖੜੀ ਹੁੰਦੀ, ਇਸ ਕਰਕੇ ਇਹਨੂੰ ਰੱਖੜ ਪੁੰਨਿਆ ਦਾ ਮੇਲਾ ਕਿਹਾ ਜਾਂਦਾ ਹੈ। ਬਾਕੀ ਰੱਖੜੀ ਦਾ ਸਾਡੇ ਨਾਲ ਕੋਈ ਸਬੰਧ ਨਹੀਂ ਹੈ।